Supreme Court ਨੇ ਗੁਜਰਾਤ ਸਰਕਾਰ ਦਾ, ਗੁਜਰਾਤ ਹਾਈ ਕੋਰਟ ਦਾ ਫੈਸਲਾ ਪਲਟ ਦਿੱਤਾ। ਬਿਲਕਿਸ ਦੇ ਦੋਸ਼ੀਆਂ ਨੂੰ ਸਜ਼ਾ ਦੇ ਵਿੱਚ ਛੋਟ ਰੱਦ ਕਰ ਦਿੱਤੀ ਗਈ ਹੈ। ਗਿਆਰਾਂ ਦੋਸ਼ੀਆਂ ਦੀ ਸਮੇਂ ਤੋਂ ਪਹਿਲਾਂ ਰਿਹਾਈ ਦੀ ਛੋਟ ਰੱਦ ਕੀਤੀ ਗਈ ਹੈ। Bilkis Bano ਕੇਸ ਦੇ ਵਿੱਚ ਦੋਸ਼ੀ ਮੁੜ ਜੇਲ੍ਹ ਜਾਣਗੇ। Supreme Court ਨੇ ਵੱਡਾ ਫੈਸਲਾ ਸੁਣਾਇਆ ਹੈ। Bilkis Bano ਕੇਸ ਦੇ ਵਿੱਚ ਜਿਹੜੇ ਦੋਸ਼ੀ ਵਕਤ ਤੋਂ ਪਹਿਲਾਂ ਰਿਹਾ ਕੀਤੇ ਗਏ ਸੀ, ਉਹਨਾਂ ਨੂੰ ਮੁੜ ਜੇਲ੍ਹ ਜਾਣਾ ਪਵੇਗਾ। Bilkis Bano ਕੇਸ ਦੇ ਵਿੱਚ ਇੱਕ ਵਾਰ ਮੁੜ ਜੇਲ੍ਹ ਜਾਣਗੇ ਦੋਸ਼ੀ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, Supreme Court ਦਾ ਇਹ ਫੈਸਲਾ ਹੈ Bilkis Bano ਕੇਸ ਦੇ ਵਿੱਚ। Bilkis Bano ਕੇਸ ਦੇ ਵਿੱਚ Supreme Court ਦਾ ਵੱਡਾ ਫੈਸਲਾ, ਦੋਸ਼ੀ ਇੱਕ ਵਾਰ ਮੁੜ ਜੇਲ੍ਹ ਜਾਣਗੇ। Bilkis Bano ਕੇਸ, ਜਿਸ ਨੂੰ ਜਿਸ ਕੇਸ ਦੇ ਵਿੱਚ ਦੋਸ਼ੀਆਂ ਨੂੰ ਛੱਡੇ ਜਾਣ ਨੂੰ ਸਿੱਖ ਜਥੇਬੰਦੀਆਂ ਵੀ ਆਧਾਰ ਬਣਾ ਰਹੀਆਂ ਸਨ ਔਰ ਲਗਾਤਾਰ ਇਹ ਕਹਿ ਰਹੀਆਂ ਸਨ ਕਿ ਜਦੋਂ Bilkis Bano ਦੇ ਮੁਲਜ਼ਮ ਛੱਡੇ ਜਾ ਸਕਦੇ ਨੇ, ਜਦੋਂ ਉਸ ਦੇ ਦੋਸ਼ੀ ਛੱਡੇ ਜਾ ਸਕਦੇ ਨੇ, ਤਾਂ ਫੇਰ ਬੰਦੀ ਸਿੰਘ ਕਿਉਂ ਨਹੀਂ? ਔਰ Bilkis Bano ਕੇਸ ਦੇ ਵਿੱਚ Supreme Court ਦੇ ਵਿੱਚ ਸੁਣਵਾਈ ਹੋਈ ਹੈ, ਜਿਸ ਦੇ ਵਿੱਚ Supreme Court ਨੇ ਇਹ ਫੈਸਲਾ ਸੁਣਾਇਆ ਹੈ ਕਿ Bilkis Bano ਕੇਸ ਦੇ ਵਿੱਚ ਜਿਹੜੇ ਮੁਲਜ਼ਮ ਨੇ, ਜਿਹੜੇ ਦੋਸ਼ੀ ਨੇ, ਉਹ ਮੁੜ ਜੇਲ੍ਹ ਜਾਣਗੇ। ਵਕਤ ਤੋਂ ਪਹਿਲਾਂ ਉਹਨਾਂ ਨੂੰ ਰਿਹਾ ਕਰਨ ਦਾ ਫੈਸਲਾ ਟਾਲ ਦਿੱਤਾ ਗਿਆ ਹੈ, ਬਦਲ ਦਿੱਤਾ ਗਿਆ ਹੈ। ਮੁੜ ਜੇਲ੍ਹ ਜਾਣਗੇ ਸਾਰੇ ਦੇ ਸਾਰੇ ਦੋਸ਼ੀ। Supreme Court ਦੇ ਵਿੱਚ ਅਹਿਮ ਸੁਣਵਾਈ ਸੀ। ਗੈਂਗ ਰੇਪ ਦੇ ਗਿਆਰਾਂ ਦੋਸ਼ੀਆਂ ਦੀ ਰਿਹਾਈ ਦਾ ਇਹ ਪੂਰੇ ਦਾ ਪੂਰਾ ਮਾਮਲਾ ਸੀ ਔਰ Bilkis Bano ਮਾਮਲੇ ਦੇ ਵਿੱਚ ਦੋਸ਼ੀ ਮੁੜ ਜੇਲ੍ਹ ਜਾਣਗੇ, Supreme Court ਨੇ ਫੈਸਲਾ ਸੁਣਾਇਆ ਹੈ। Supreme Court ਦੇ ਵਿੱਚ ਸੁਣਵਾਈ ਹੋਣੀ ਸੀ ਔਰ ਕਈ ਇਸ ਦੇ ਵਿੱਚ ਇਹ ਕਹਿ ਲਿਆ ਜਾਵੇ ਕਿ ਕਈ ਸਾਰੀ ਪਟੀਸ਼ਨ ਦਾਖਲ ਕੀਤੀਆਂ ਗਈਆਂ ਸਨ। ਸਜ਼ਾ ਵਿੱਚ ਛੋਟ ਨੂੰ ਚੁਣੌਤੀ ਦਿੱਤੀ ਗਈ ਸੀ ਔਰ ਲਗਾਤਾਰ ਇਸ ਤੇ ਕਾਰਵਾਈ ਦੀ ਮੰਗ ਹੋ ਰਹੀ ਸੀ। Supreme Court ਨੇ ਇਸ ਪੂਰੇ ਮਾਮਲੇ ਵਿੱਚ, Bilkis Bano ਗੈਂਗਰੇਪ ਮਾਮਲਾ ਸੀਗਾ, ਦੋ ਹਜ਼ਾਰ ਦੋ ਦੇ ਗੁਜਰਾਤ ਦੇ ਸਥਿਤੀ ਜਿਹੜੀ ਸੀਗੀ, ਉਹਨਾਂ ਦੇ ਪਰਿਵਾਰ ਦੇ ਸੱਤ ਮੈਂਬਰਾਂ ਦੇ ਕਤਲ ਦੇ ਗਿਆਰਾਂ ਦੋਸ਼ੀਆਂ ਦੀ ਸਜ਼ਾ ਦੇ ਵਿੱਚ ਛੋਟ ਨੂੰ ਚੁਣੌਤੀ ਦੇਣ ਸੰਬੰਧੀ ਅਰਜ਼ੀਆਂ ਤੇ Supreme Court ਦੇ ਵਿੱਚ ਸੁਣਵਾਈ ਸੀ ਤੇ ਗਿਆਰਾਂ ਦਿਨਾਂ ਦੀ ਸੁਣਵਾਈ ਤੋਂ ਬਾਅਦ ਲੰਘੇ ਵਰੇ ਬਾਰਾਂ ਅਕਤੂਬਰ ਨੂੰ ਕੋਰਟ ਨੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਜਸਟਿਸ ਬੀਵੀ ਨਾਗਰਤਨਾ ਅਤੇ ਜਸਟਿਸ ਉਜਵਲ ਭੁਈਆਂ ਦੀ ਬੈਂਚ ਨੇ ਇਸ ਮਾਮਲੇ ਦੀ ਸੁਣਵਾਈ ਕੀਤੀ ਸੀ ਔਰ ਫਾਈਨਲੀ ਹੁਣ ਇਹ ਕਿਹਾ ਗਿਆ ਹੈ ਕਿ ਦੋਸ਼ੀ ਜਿਹੜੇ ਨੇ ਉਹ ਵਾਪਸ ਜੇਲ੍ਹ ਜਾਣਗੇ।